ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਮ ਕਰਕੇ ਆਪਾਂ ਜਿੰਨੇ ਵੀ ਲੋਕ ਵਿਦੇਸ਼ਾਂ ਦੇ ਵਿੱਚ ਆਉਂਦੇ ਹਾਂ ਤੇ ਪਿੱਛੋਂ ਫੋਨ ਕਰਕੇ ਜਿਹੜੇ ਆਪਣੇ ਘਰ ਪਰਿਵਾਰ ਵਾਲੇ ਆ, ਖਾਸ ਕਰਕੇ ਜਿਹੜਾ ਸਭ ਤੋਂ ਨਜ਼ਦੀਕੀ ਰਿਸ਼ਤਾ ਮੰਨਿਆ ਜਾਂਦਾ ਵਾ ਘਰ ਵਾਲੀ ਜਿਹੜੀ ਆ, ਉਹ ਫੋਨ ਕਰਕੇ ਪੁੱਛਦੀ ਆ ਜੋ ਤੁਸੀਂ ਕੀ ਕਰਦੇ ਹੋ, ਤੁਹਾਡਾ ਜਿਹੜਾ ਕੰਮ ਧੰਦਾ ਉਹ ਕਿਵੇਂ ਚੱਲਦਾ, ਅੱਜ ਕੱਲ੍ਹ ਕਿਹੜੀ ਡਿਊਟੀ ਕਰਦੇ ਹੋ, ਵੀ ਅੱਜ ਕੱਲ੍ਹ ਕਦੇ ਤੁਹਾਨੂੰ ਸਟੇਜ 'ਤੇ ਨਹੀਂ ਬਹੁਤਾ ਵੇਖਿਆ, ਤਾਂ ਤੁਸੀਂ ਕਿੱਥੇ ਹੁੰਦੇ ਹੋ। ਸੰਗਤ ਚੋਂ ਵੀ ਕਈ ਵਾਰੀ ਪੁੱਛ ਲੈਂਦੇ ਵੀ ਤੁਸੀਂ ਕਿੱਥੇ ਹੋ, ਅਸੀਂ ਦੱਸਦੇ ਜੀ ਅਸੀਂ ਤਿੰਨ ਨੰਬਰ ਹਾਲ 'ਚ ਹੁੰਦੇ ਹਾਂ, ਉੱਥੇ ਮਤਲਬ ਸਹਿਜ ਪਾਠ, ਅਖੰਡ ਪਾਠ ਸਾਹਿਬ ਵਗੈਰਾ ਕਰਦੇ ਹਾਂ। ਤਾਂ ਇੱਦਾਂ ਘਰਦਿਆਂ ਨੂੰ ਦੱਸਣਾ ਪੈਂਦਾ ਵਾ, ਸਾਰੀ ਜਾਣਕਾਰੀ ਦੇਣੀ ਪੈਂਦੀ ਆ ਵੀ ਤੁਹਾਡਾ ਗਾਂਹ ਦਾ ਕੀ ਪਲਾਨ, ਗਾਂਹ ਤੁਸੀਂ ਕੀ ਕਰੋਗੇ। ਅਤੇ ਉਹ ਬਗੀਚਾ ਸਿੰਘ ਉਹਨਾਂ ਦੀ ਜਿਹੜੀ ਘਰ ਵਾਲੀ ਉਹ ਫੋਨ ਕਰਕੇ ਪੁੱਛਦੀ ਆ ਵੀ ਤੁਹਾਡੀ ਕਿੱਥੇ ਅੱਜ ਕੱਲ੍ਹ ਡਿਊਟੀ, ਅਤੇ ਉਹ ਭਾਈ ਸਾਹਿਬ ਆਪਣਾ ਸਾਰਾ ਦੱਸਦੇ ਆ ਵੀ ਮੈਨੂੰ ਇੰਨਾ ਸਮਾਂ ਇੱਥੇ ਹੋ ਆਇਆ ਹੋਇਆ ਹੋ ਗਿਆ ਵਾ ਅਤੇ ਮੈਂ ਕਿਹੜੀ ਡਿਊਟੀ ਅੱਜ ਕੱਲ੍ਹ ਕਰਦਾ ਵਾਂ। ਇਸ ਕਵਿਤਾ ਦੇ ਵਿੱਚ ਹੋਰ ਸਾਰੇ ਸਾਡੇ ਤਬਕੇ ਦਾ ਜਿਹੜੇ ਕੰਮ ਆ ਉਹਨਾਂ ਦਾ ਜ਼ਿਕਰ ਆਇਆ ਵਾ। ਜਾਂ ਇੱਥੇ ਜਿੱਦਾਂ ਅੱਜ ਕੱਲ੍ਹ ਉਹ ਚੱਲ ਰਿਹਾ ਰਿਸੈਸ਼ਨ ਚੱਲ ਰਿਹਾ ਵਾ, ਸਟੂਡੈਂਟਾਂ ਨੂੰ ਬੱਚਿਆਂ ਨੂੰ ਕੰਮ ਨਹੀਂ ਮਿਲ ਰਿਹਾ, ਉਹਦਾ ਵੀ ਇਹਦੇ ਵਿੱਚ ਜ਼ਿਕਰ ਆਇਆ ਵਾ। ਇਹ ਕਵਿਤਾ ਇੱਕ ਕਾਫੀ ਦੇ ਰੂਪ 'ਚ ਆਪ ਜੀ ਸਰਵਣ ਕਰੋ। ਮੇਰਾ ਸਾਥ ਦੇ ਰਹੇ ਹਨ ਭਾਈ ਕਸ਼ਮੀਰ ਸਿੰਘ ਜੀ ਖਡੂਰ ਸਾਹਿਬ ਵਾਲੇ, ਸਾਡੇ ਜਥੇਦਾਰ ਕਵੀਸ਼ਰ ਹਨ, ਅਤੇ ਭਾਈ ਕੁਲਵੰਤ ਸਿੰਘ ਜੀ ਖਡੂਰ ਸਾਹਿਬ ਵਾਲੇ, ਉਹ ਸਾਡੇ ਕਵੀਸ਼ਰ ਸਿੰਘ ਹਨ। ਲਓ ਜੀ, ਅਸੀਂ ਕਵਿਤਾ ਸਰਵਣ ਕਰਦੇ ਹਾਂ। ਕਥਾ ਦਾ ਇਸ ਨੇ ਕੋਰਸ ਕੀਤਾ, ਪੰਜੀ ਸਾਲ ਵੀ ਹੋ ਗਏ ਨੇ, ਤਾਂ ਵੀ ਰਹਿੰਦਾ ਤਾਂ ਵੀ ਰਹਿੰਦਾ ਚੁੱਪ ਚਪੀਤਾ, ਖਿਆਲ ਇਸ ਦੇ ਖੋ ਗਏ ਨੇ, ਤਾਂ ਵੀ ਰਹਿੰਦਾ।
ਨਾ ਕੋਈ ਵਾਦ ਵਿਵਾਦ ਇਹ ਕਰਦਾ, ਨਾ ਕਿਸੇ ਨਾਲ ਲੜਦਾ ਈ। ਤੇਰਾ ਬਗੀਚਾ ਤੇਰਾ ਬਗੀਚਾ ਵਿੱਚ ਕਨੇਡਾ ਬਰਛਾ ਫੜ ਕੇ ਖੜਦਾ ਈ, ਤੇਰਾ ਬਗੀਚਾ।
ਕਥਾ ਤਾਂ ਗੁਰੂ ਗ੍ਰੰਥ ਸਾਹਿਬ ਦੀ ਸਾਰੀ ਇਸ ਨੇ ਕਰ ਲਈ ਸੀ, ਕੋਈ ਤਾਂ ਸ਼ਾਇਦ ਕੋਈ ਤਾਂ ਸ਼ਾਇਦ ਲਾਹਾ ਲੈ ਲਊ, ਡਰਾਈਵ ਗੂਗਲ ਤੇ ਭਰ ਲਈ ਸੀ, ਕੋਈ ਤਾਂ ਸ਼ਾਇਦ।
ਕਿੰਨੇ ਰੋਜ਼ ਸ਼ਹੀਦ ਹੋਏ ਨੇ, ਤਿੰਨ ਵਜੇ ਇਹ ਪੜਦਾ ਈ। ਤੇਰਾ ਬਗੀਚਾ ਤੇਰਾ ਬਗੀਚਾ ਵਿੱਚ ਬੀਸੀ ਦੇ ਬਰਛਾ ਫੜ ਕੇ ਖੜਦਾ ਈ, ਤੇਰਾ ਬਗੀਚਾ।
ਛੱਡ ਕੇ ਕਥਾ ਕਵੀਸ਼ਰੀ ਕੀਤੀ, ਛੇ ਮਹੀਨੇ ਲੰਘ ਗਏ ਸੀ, ਮੱਸੇ ਦੇ ਜੀ ਮੱਸੇ ਦੇ ਪ੍ਰਸੰਗ ਵਿੱਚ ਆਇਆ, ਸਿਰ ਬਰਛੇ ਤੇ ਟੰਗ ਗਏ ਸੀ, ਮੱਸੇ ਦੇ ਜੀ।
ਕਵੀਸ਼ਰ ਤੋਂ ਹੁਣ ਪਾਠੀ ਬਣਿਆ, ਲੜੀਵਾਰ ਵੀ ਪੜਦਾ ਈ। ਤੇਰਾ ਬਗੀਚਾ ਤੇਰਾ ਬਗੀਚਾ ਵਿੱਚ ਸਰੀ ਦੇ ਬਰਛਾ ਫੜ ਕੇ ਖੜਦਾ ਈ, ਤੇਰਾ ਬਗੀਚਾ।
ਸ਼ੁਰੂ ਤੋਂ ਸਾਡੇ ਪੰਥ 'ਚ ਹੁੰਦਾ ਗਿਆਨੀ ਧੱਕੇ ਖਾਂਦੇ ਨੇ, ਇੰਡੀਆ ਵਿੱਚ ਜਦ ਇੰਡੀਆ ਵਿੱਚ ਜਦ ਕੁਝ ਨਹੀਂ ਬਣਦਾ, ਵਿੱਚ ਵਿਦੇਸ਼ੀ ਜਾਂਦੇ ਨੇ। ਇੰਡੀਆ ਵਿੱਚ ਜਦ
ਘੁੰਮਣ ਵਾਲਾ ਵੀਜ਼ਾ ਲੈ ਕੇ ਵਿੱਚ ਬੱਸਾਂ ਦੇ ਚੜ੍ਹਦਾ ਈ। ਤੇਰਾ ਬਗੀਚਾ, ਤੇਰਾ ਬਗੀਚਾ ਇੱਕ ਸੌ ਵੀਹ ਤੇ ਬਰਛਾ ਫੜ ਕੇ ਖੜਦਾ ਈ। ਤੇਰਾ ਬਗੀਚਾ।
ਅੱਧਾ ਕਿੱਲਾ ਪੈਲੀ ਸੀ ਜੋ ਉਹ ਵੀ ਲੇਖੇ ਲਾ ਦਿੱਤੀ। ਵੱਡਾ ਪੁੱਤਰ ਵੱਡਾ ਪੁੱਤਰ ਟੋਰਾਂਟੋ ਆਇਆ, ਆਈਲੈਟਸ ਕਰਵਾ ਦਿੱਤੀ। ਵੱਡਾ ਬੱਚਾ
ਅਜੇ ਤਾਂ ਉਸ ਨੂੰ ਕੰਮ ਨਾ ਮਿਲਿਆ, ਜੰਗ ਜ਼ਿੰਦਗੀ ਦਾ ਲੜਦਾ ਈ। ਤੇਰਾ ਬਗੀਚਾ, ਤੇਰਾ ਬਗੀਚਾ ਸੱਤਰ ਪੰਜਾਹ ਤੇ ਬਰਛਾ ਫੜ ਕੇ ਖੜਦਾ ਈ। ਤੇਰਾ ਬਗੀਚਾ।
ਮੇਰੇ ਵਰਗੇ ਹੋਰ ਵੀ ਇੱਥੇ ਇੰਜ ਹੀ ਰੁਲਦੇ ਫਿਰਦੇ ਨੇ। ਜਦੋਂ ਕਿਸੇ ਨੂੰ ਜਦੋਂ ਕਿਸੇ ਨੂੰ ਕੰਮ ਨਹੀਂ ਮਿਲਦਾ, ਹੰਝੂ ਅੱਖਾਂ ਚੋਂ ਕਿਰਦੇ ਨੇ। ਜਦੋਂ ਕਿਸੇ ਨੂੰ
ਰੱਖੋ ਆਸ ਹਨੇਰਾ ਮੁੱਕੂ, ਸੂਰਜ ਰੋਜ਼ ਤਾਂ ਚੜ੍ਹਦਾ ਈ। ਤੇਰਾ ਬਗੀਚਾ, ਤੇਰਾ ਬਗੀਚਾ ਵਿੱਚ ਵਿਦੇਸ਼ਾਂ ਬਰਛਾ ਫੜ ਕੇ ਖੜਦਾ ਈ। ਤੇਰਾ ਬਗੀਚਾ।
ਕਈਆਂ ਨੂੰ ਪਤਾ ਨਹੀਂ ਕੀ ਹੋਣਾ ਆ ਕੱਲ੍ਹ ਨੂੰ, ਪਤਾ ਨਹੀਂ ਕੀ ਹੋਣਾ ਆ, ਰੱਬ ਨੇ ਖੌਰੇ ਕੀ ਚਾਹੁਣਾ। ਕਈਆਂ ਨੂੰ ਜੀ, ਕਈਆਂ ਨੂੰ ਅੱਗ ਲੱਗ ਜਾਂਦੀ ਆ, ਸੱਚ ਦਾ ਗੀਤ ਮੈਂ ਜਦ ਗਾਉਣਾ। ਕਈਆਂ ਨੂੰ ਜੀ
ਕਵੀਆਂ ਦੇ ਮਨ ਵਿੱਚ ਆਉਂਦੀਆਂ ਸੋਚਾਂ, ਪਾਣੀ ਹੜ੍ਹ ਦਾ ਚੜ੍ਹਦਾ ਈ।
ਤੇਰਾ ਬਗੀਚਾ, ਤੇਰਾ ਬਗੀਚਾ ਵਿੱਚ ਕਨੇਡਾ ਬਰਛਾ ਫੜ ਕੇ ਖੜਦਾ ਈ। ਤੇਰਾ ਬਗੀਚਾ। ਤੋ ਕਹਿਣ ਦਾ ਭਾਵ ਇਹ ਆ ਵੀ ਸਾਡੇ ਤਬਕੇ ਦੇ ਵੀ ਬਹੁਤ ਸਾਰੇ ਜਿਹੜੇ ਗੁਣੀ ਗਿਆਨੀ ਰਾਗੀ ਸਿੰਘ ਹਨ, ਜਿਨ੍ਹਾਂ ਨੇ ਬਹੁਤ ਰਾਗ ਦੀ ਵਿੱਦਿਆ ਲਈ ਆ, ਅਤੇ ਗਿਣਤੀ ਜ਼ਿਆਦਾ ਹੋਣ ਕਰਕੇ ਜਾਂ ਕੰਮ ਨਾ ਮਿਲਣ ਕਰਕੇ ਉਹਨਾਂ ਨੂੰ ਵੀ ਆਪਣੇ ਪੇਸ਼ੇ ਵਾਲੇ ਕੰਮ ਛੱਡ ਕੇ ਰਾਗ ਵਾਲੇ ਜਾਂ ਕਥਾ ਵਗੈਰਾ ਵਾਲੇ ਹੋਰ ਕੰਮ ਕਰਨੇ ਪੈਂਦੇ ਆ। ਕੋਈ ਉੱਥੇ ਘਾਹ ਪੁੱਟਦਾ ਪਿਆ ਵਾ, ਕੋਈ ਕਿਸੇ ਦੇ ਘਰਾਂ 'ਚ ਕੰਮ ਕਰਦਾ ਪਿਆ, ਕਹਿਣ ਦਾ ਭਾਵ ਦੂਸਰੇ ਕੰਮ ਕਰਨੇ ਪੈਂਦੇ ਆ। ਇਹ ਚੀਜ਼ ਵੀ ਸਾਡੇ ਧਿਆਨ 'ਚ ਹੋਣੀ ਚਾਹੀਦੀ ਆ ਕਿ ਸਾਡਾ ਜਿਹੜਾ ਪੰਥ ਆ, ਉਹ ਜਿਹੜੇ ਗੁਣੀ ਗਿਆਨੀਆਂ ਨੂੰ, ਕੀਰਤਨੀਆਂ ਸਿੰਘਾਂ ਨੂੰ, ਹੋਰ ਇਤਿਆਦਿਕ ਉਹਨਾਂ ਦੀਆਂ ਯੋਗ ਸੇਵਾਵਾਂ ਨਹੀਂ ਲੈ ਸਕਿਆ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਹੋਈਆਂ ਭੁੱਲਾਂ ਗਲਤੀਆਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।